ਘਰ ਘਰ ਫੇਰਾ ਪਾ ਕੇ ਬਾਬੇ ਨਾਨਕ ਨੇ ਜਗ ਤਾਰਿਆ।
ਗੁਰੂ ਨਾਨਕ ਸਾਹਿਬ ਤੇ ਕਰਤਾਰ ਸਿੰਘ ਸਰਾਭਾ ਤੇ ਆਪਣੇ ਸਾਰਿਆਂ ਨੇ ਗੱਲਾਂ ਬਾਤਾਂ ਕੀਤੀਆਂ ਤੇ ਬਹੁਤ ਸੋਹਣਾ ਪ੍ਰੋਗਰਾਮ ਰਿਹਾ।
ਮਤਲਬ ਜਿਹੜੇ ਵਿਦਵਾਨ ਸਾਡੇ ਸੀ, ਫਿਲਾਸਫਰ, ਉਹਨਾਂ ਨੇ ਵੀ ਕਿਹਾ ਆ ਵੀ ਤੁਸੀਂ ਵਿਹਲੇ ਨਹੀਂ ਬਹਿਣਾ। ਜਦੋਂ ਤੁਹਾਡਾ ਟਾਈਮ ਵਿਹਲਾ ਹੁੰਦਾ ਆ, ਤੁਸੀਂ ਕੋਈ ਨਾ ਕੋਈ ਕਿਤਾਬ ਪੜ੍ਹਨੀ ਆ।
ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਤੁਸੀਂ ਦੇਖ ਰਹੇ ਹੋ ਸ਼ਿਵਾਲਿਕ ਟੀਵੀ ਤੇ ਮੈਂ ਹਾਂ ਤੁਹਾਡਾ ਆਪਣਾ ਪਰਮਜੀਤ ਸਿੰਘ ਭੰਗੂ। ਅਸੀਂ ਮੌਜੂਦ ਹਾਂ ਅੱਜ ਕੈਨੇਡਾ ਦੇ ਸੁੰਦਰ ਸ਼ਹਿਰ ਕੈਲਗਰੀ ਦੇ ਕੋਸੋ ਹਾਲ ਵਿਖੇ, ਜਿੱਥੇ ਪੰਜਾਬੀ ਲਿਖਾਰੀ ਸਭਾ ਕੈਲਗਰੀ ਵੱਲੋਂ ਆਪਣੀ ਮਹੀਨਾਵਾਰ ਮੀਟਿੰਗ ਕੀਤੀ ਗਈ, ਜਿੱਥੇ ਇਸ ਮੀਟਿੰਗ ਵਿੱਚ ਵੱਖ-ਵੱਖ ਵਿਦਵਾਨਾਂ ਵੱਲੋਂ ਆਪਣੇ ਵਿਚਾਰ ਪੇਸ਼ ਕੀਤੇ ਗਏ। ਉੱਥੇ ਸਾਹਿਤਕਾਰਾਂ ਵੱਲੋਂ ਆਪੋ ਆਪਣੀਆਂ ਰਚਨਾਵਾਂ ਪੇਸ਼ ਕੀਤੀਆਂ ਗਈਆਂ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਸ ਸਾਹਿਤਕ ਮੀਟਿੰਗ ਦੀਆਂ ਮੁੱਖ ਝਲਕੀਆਂ ਤੇ ਪ੍ਰਬੰਧਕਾਂ ਨਾਲ ਵੀ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
ਪਾਤਰ ਸਾਹਿਬ ਦਾ ਸ਼ੇਅਰ ਹੈ, ਇਸ ਅਦਾਲਤ ਵਿੱਚ ਬੰਦੇ ਵੀ ਬਿਰਖ ਹੋ ਗਏ, ਫੈਸਲਾ ਸੁਣਦਿਆਂ ਸੁਣਦਿਆਂ ਸੁੱਕ ਗਏ। ਮਾਰੇ ਗਏ ਸਾਰੇ ਨਿਰਦੋਸ਼ਾਂ ਨੂੰ ਸ਼ਰਧਾ ਦੇ ਫੁੱਲ ਅਸੀਂ ਭੇਂਟ ਕਰਦੇ। ਇਸੇ ਹਫ਼ਤੇ ਰਿਮੈਂਬਰੈਂਸ ਡੇ ਵੀ ਲੰਘ ਕੇ ਗਿਆ। ਸਾਰੇ ਫੌਜੀ ਜਵਾਨ ਸ਼ਹੀਦਾਂ ਨੂੰ ਵੀ ਲਿਖਾਰੀ ਸਾਹਿਬ ਵੱਲੋਂ ਸ਼ਰਧਾਂਜਲੀ ਭੇਂਟ ਕਰਦੇ ਹਾਂ। ਦੋ ਖਬਰਾਂ ਖੁਸ਼ੀ ਵਾਲੀਆਂ ਨੇ। ਭਾਈ ਗੁਰਦਾਸ ਜੀ ਫਰਮਾਉਂਦੇ ਨੇ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੋਰ ਪਲੋਆ। ਅਰਥ ਆਪ ਸਾਰੇ ਜਾਣਦੇ ਹੀ ਹੋ। ਗੁਰੂ ਨਾਨਕ ਸਾਹਿਬ ਦਾ ਪ੍ਰਗਟ ਹੋਣਾ ਗਿਆਨ ਦੇ ਸੂਰਜ ਚੜ੍ਹਨ ਵਾਂਗ ਸੀ, ਜਿਹਦੇ ਚਾਨਣ ਵਿੱਚ ਅਗਿਆਨ, ਕੁਤਰਕ ਅਤੇ ਅਧਰਮ ਦੀ ਧੁੰਦ ਦਾ ਹਨੇਰਾ ਦੂਰ ਹੋ ਗਿਆ ਸੀ। ਗੁਰੂ ਜੀ ਇੱਕ ਮਹਾਨ ਫਿਲਾਸਫਰ ਸੀ ਤੇ ਇੱਕ ਮਹਾਨ ਕਵੀ ਹੋਏ। ਰਵਿੰਦਰਨਾਥ ਟੈਗੋਰ ਨੂੰ ਉਸਦੇ ਇੱਕ ਚਹੇਤੇ ਨੇ ਕਿਹਾ ਕਿ ਤੁਸੀਂ ਦੇਸ਼ ਦਾ ਰਾਸ਼ਟਰੀ ਗੀਤ ਤਾਂ ਕਮਾਲ ਦਾ ਲਿਖਿਆ, ਤੁਸੀਂ ਦੁਨੀਆ ਦਾ ਰਾਸ਼ਟਰੀ ਗੀਤ ਵੀ ਲਿਖੋ। ਟੈਗੋਰ ਸਾਹਿਬ ਮੁਸਕਰਾ ਕੇ ਆਖਣ ਲੱਗੇ, ਦੁਨੀਆ ਦਾ ਕੀ, ਬ੍ਰਹਮੰਡ ਦਾ ਰਾਸ਼ਟਰੀ ਗੀਤ ਸਦੀਆਂ ਪਹਿਲਾਂ ਗੁਰੂ ਨਾਨਕ ਸਾਹਿਬ ਲਿਖ ਗਏ ਨੇ। ਆਰਤੀ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਰਕ ਮੰਡਲ ਜਨਕ ਮੋਤੀ। ਆਪਾਂ ਸਾਰਿਆਂ ਨੂੰ ਗੁਰੂ ਸਾਹਿਬ ਦੇ ਪ੍ਰਕਾਸ਼ ਉਤਸਵ ਦੀਆਂ ਬਹੁਤ ਬਹੁਤ ਮੁਬਾਰਕਾਂ। ਇੱਕ ਖੁਸ਼ੀ ਦੀ ਖਬਰ ਲਹਿੰਦੇ ਪੰਜਾਬ ਵੱਲੋਂ। ਮੁੱਠਾਂ ਮੀਟ ਕੇ ਨੁੱਕਰ ਹਾਂ ਬੈਠੀ, ਟੁੱਟੀ ਹੋਈ ਰਵਾ ਰਬਾਬੀਆਂ ਦੀ, ਸਰਫ ਜਿਨ੍ਹਾਂ ਨੇ ਪੁੱਛੀ ਨਾ ਬਾਤ ਮੇਰੀ, ਵੇ ਮੈਂ ਬੋਲੀ ਆਂ ਉਹਨਾਂ ਪੰਜਾਬੀਆਂ ਦੀ। ਬਾਬੂ ਫਿਰੋਜ਼ਦੀਨ ਸਰਫ ਲਹਿੰਦੇ ਪੰਜਾਬੀਆਂ ਨੂੰ ਮਾਰਿਆ ਇਹ ਮਿਹਣਾ ਪੰਜਾਬੀਆਂ ਦੇ ਪਿਆਰਿਆਂ ਦੀ ਲੰਮੇ ਸਮੇਂ ਤੋਂ ਸ਼ੁਰੂ ਹੋਈ ਜੱਦੋ-ਜਹਿਦ ਨੇ ਧੋ ਦਿੱਤਾ। MPA Amjad Ali Javed ਨੇ ਪੰਜਾਬੀ ਨੂੰ ਲਾਜ਼ਮੀ ਤੌਰ ਤੇ ਸਕੂਲਾਂ 'ਚ ਪੜ੍ਹਾਉਣ ਦਾ ਮਤਾ ਲਾਹੌਰ ਅਸੈਂਬਲੀ 'ਚ ਪੇਸ਼ ਕੀਤਾ, ਜਿਸ ਨੂੰ ਪੂਰੇ ਸਦਨ ਨੇ ਸਰਬਸੰਮਤੀ ਨਾਲ ਪਾਸ ਕਰ ਲਿਆ। ਦੁਨੀਆ ਵਿੱਚ ਸਾਰੇ ਪੰਜਾਬੀ ਵਧਾਈ ਦੇ ਪਾਤਰ ਨੇ। ਉਸਤਾਦ ਦਾਮਨ ਦਾ ਇੱਕ ਸ਼ੇਅਰ ਅਰਜ਼ ਹੈ, ਉਦੋਂ ਤੀਕ ਪੰਜਾਬੀ ਨਹੀਂ ਮਰਦੀ, ਜਦੋਂ ਤੀਕ ਪੰਜਾਬਣ ਕੋਈ ਜਣਦੀ ਰਹੇਗੀ। ਇਸੇ ਪੋਜ਼ਿਟਿਵ ਨੂੰ ਨਾਲ ਲੈ ਕੇ ਆਪਾਂ ਅਜ ਅੱਗੇ ਵਧਦੇ ਆਪਣੀ ਮੀਟਿੰਗ ਦਾ ਆਗਾਜ਼ ਕਰਦੇ ਹਾਂ।
ਸਾਨੂੰ ਏਕਾ ਤੇ ਇਤਫਾਕ ਦੇ, ਪਿਆਰ ਮੁਹੱਬਤ ਪਾਕ ਦੇ, ਰੋਜ਼ੀ ਰਿਜ਼ਕ ਰਜ਼ਾਕ ਦੇ।
ਖ਼ੌਰੇ ਮੈਨੂੰ ਭਰਮ ਭੁਲੇਖਾ ਏ ਜਾਂ ਸੱਚਮੁੱਚ ਦਿਲ ਨੂੰ ਮੋਹ ਗਈ ਏ। ਰੋਜ਼ ਤਸਵੀਰ ਰੁਮਕਦੀ ਯਾਦਾਂ ਵਿੱਚ, ਰੋਜ਼ ਤਸਵੀਰ ਰੁਮਕਦੀ ਯਾਦਾਂ ਵਿੱਚ, ਤਾਂਘ ਮਿਲਣੇ ਦੀ ਬਣੀ ਖ਼ੁਆਬਾਂ ਵਿੱਚ। ਪਹਿਲਾਂ ਉਹਦੇ ਨਾਮ ਦਾ ਅੱਖਰ ਜਪਦਾ ਸੀ, ਪਰ ਹੁਣ ਪਿਆਰ ਦੀ ਕਹਾਣੀ ਹੋ ਗਈ ਏ। ਉਹਨੂੰ ਰੋਜ਼ ਸਵੇਰੇ ਦੇਖਣ ਦੀ ਅੱਖਾਂ ਨੂੰ ਆਦਤ ਹੋ ਗਈ ਏ। ਕਿਤੇ ਬੱਦਲੀ ਬਣ ਕੇ ਬਰਸ ਜਾਵੇ ਉਹਦੇ ਪਿਆਰ ਦੀ ਬਾਰਿਸ਼ ਬੰਜਰਾਂ ਤੇ, ਤੂੰ ਹਾਂ ਤੇ ਕਹਿ ਦੇ ਇੱਕ ਵਾਰੀ, ਮੈਂ ਤੁਰ ਆਵਾਂਗਾ ਖੰਜਰਾਂ ਤੇ। ਤਾਰ ਬਰਾੜਾ ਹੁਣ ਜ਼ਿੰਦਗੀ ਰੁਕ ਕੇ ਹੁਣ ਉਹਦੇ ਜੋਗੀ ਹੋ ਗਈ ਏ। ਉਹਨੂੰ ਰੋਜ਼ ਸਵੇਰੇ ਦੇਖਣ ਦੀ ਅੱਖਾਂ ਨੂੰ ਆਦਤ ਹੋ ਗਈ ਏ। ਖ਼ੌਰੇ ਮੈਨੂੰ ਭਰਮ ਭੁਲੇਖਾ ਏ ਜਾਂ ਸੱਚਮੁੱਚ ਦਿਲ ਨੂੰ ਮੋਹ ਗਈ ਏ, ਖ਼ੌਰੇ ਸੱਚਮੁੱਚ ਮੇਰੀ ਹੋ ਗਈ ਏ। ਧੰਨਵਾਦ।
ਬਹੁਤ ਵਧੀਆ।
ਜਿੱਥੇ ਵੀ ਕਿਤੇ ਇਹਨਾਂ ਦਾ ਵਿਰੋਧ ਹੋਊਗਾ, ਉਹ ਰੈਵੋਲੂਸ਼ਨਰੀ ਪਾਰਟੀਆਂ ਦੇ ਅਕਾਊਂਟ ਹੀ ਬੰਦ ਕਰ ਦਿਆ ਕਰਨਗੇ। ਜਿੰਨਾ ਕੁ ਮੈਂ ਥੋੜ੍ਹਾ ਬਹੁਤਾ ਜਿੰਨਾ ਕੁ ਦੇਖਿਆ ਵੀ ਇਹ ਜਿਹੜੇ ਲੋਕ ਨੇ, ਜਿਵੇਂ ਆਪਣੇ ਅੰਬਾਨੀ ਅਡਾਨੀ ਹੋਏ, ਬਿਲ ਗੇਟ ਹੋਏ, ਮਸਕ ਹੋਏ ਜਾਂ ਰਸ਼ੀਆ ਦੇ, ਚਾਈਨਾ ਦੇ ਕਈ, ਵੀ ਇਹਨਾਂ ਨੇ ਟੋਟਲੀ ਸਰਕਾਰਾਂ ਨੂੰ ਤੇ ਲੋਕਾਂ ਨੂੰ ਟੋਟਲੀ ਕੰਟਰੋਲ ਕਰ ਲੈਣਾ। ਇਹ ਮੈਨੂੰ ਨਹੀਂ ਪਤਾ, ਮੈਨੂੰ ਸ਼ਾਇਦ ਇੰਨਾ ਨੌਲੇਜ ਨਾ ਹੋਵੇ, ਪਰ ਹੋ ਸਕਦਾ ਕਈਆਂ ਨੂੰ ਨੌਲੇਜ ਜ਼ਿਆਦਾ ਹੋਵੇ। ਪਰ ਇਹ ਦੁਨੀਆ ਨੇ ਇੱਕ ਹੁਣ ਥੋੜ੍ਹੇ ਜਿਹੇ ਚਿਰ 'ਚ ਹੀ, ਸਾਲ ਡੇਢ ਸਾਲ 'ਚ ਹੀ ਇਹੋ ਜਿਹਾ ਪਾਸਾ ਪਲਟਣਾ ਵੀ ਆਪਾਂ ਹੈਰਾਨ ਹੀ ਹੋ ਜਾਣਾ ਵੀ ਇਹ ਹੋ ਕੀ ਗਿਆ। ਵੀ ਲੋਕ ਅੱਗੇ ਆਪਾਂ ਕਹਿੰਦੇ ਕੈਸ਼ਲੈਸ ਸੋਸਾਇਟੀ, ਵੀ ਚਲੋ ਆਪਣੇ ਆਨਲਾਈਨ ਅਕਾਊਂਟ ਆ, ਆਪਾਂ ਫੋਨ ਤੇ ਸਭ ਕੁਝ ਸ਼ਾਪਿੰਗ ਕਰਦੇ ਆ, ਪਰ ਇਹ ਤਾਂ ਕਰੰਸੀ ਦੀ ਵੀ ਨਹੀਂ ਹੋਂਦ ਹੋਣੀ, ਵੀ ਦਿਸਣੀ ਵੀ ਨਹੀਂ ਕਿਸੇ ਨੂੰ ਵੀ ਕੀ ਆ।
ਬਸ ਇਸ ਬਾਰੇ ਜੇ ਅੱਗੇ ਨੈਕਸਟ ਮੀਟਿੰਗ ਤੇ ਕੋਈ ਜ਼ਿਆਦਾ ਮਤਲਬ ਪੜ੍ਹਿਆ ਲਿਖਿਆ ਬੰਦਾ ਥੋੜ੍ਹਾ ਜਿਹਾ ਹੋਰ ਜ਼ਿਆਦਾ ਚਾਨਣਾ ਪਾਵੇ ਨਾ, ਤੇ ਹੋਰ ਵਧੀਆ ਗੱਲ ਆ ਵੈਸੇ ਹੈ।
ਅੱਜ ਜਿਹੜਾ 16 ਨਵੰਬਰ ਦਾ ਦਿਨ ਆ, ਅੱਜ ਤੋਂ 109 ਸਾਲ ਪਹਿਲਾਂ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦਾ ਅੱਜ ਜਿਹੜਾ ਸ਼ਹੀਦੀ ਦਿਨ ਜਿਹੜਾ, ਜਿਹਨਾਂ ਨੂੰ ਫਾਂਸੀ ਦਿੱਤੀ ਗਈ ਸੀ ਬਰਤਾਨਵੀ ਬਸਤੀਵਾਦੀਆਂ ਵੱਲੋਂ। ਇਹ ਵੀ ਦਿਨ ਬਹੁਤ ਜਿਹੜਾ ਆ, ਬਹੁਤ ਮਤਲਬ ਜਿਹੜਾ ਸਾਡੇ ਲਈ ਅਹਿਮ ਰੱਖਦਾ ਆ, ਕਿਉਂਕਿ ਇਹ ਜੇ ਅਸੀਂ ਅੱਜ ਹਿੰਦੁਸਤਾਨ ਦੇ ਵਿੱਚ ਮਤਲਬ ਆਜ਼ਾਦੀ ਦਾ ਸਾਹ ਲੈਂਦੇ ਆ, ਜੇ ਸਾਡੀ ਗਦਰ ਲਹਿਰ ਜਿਹੜੇ ਸਾਡੀ ਮਤਲਬ 1967 ਜਿਹੜੇ ਬਾਕੀ ਜਿਹੜੀਆਂ ਹੋਰ ਲਹਿਰਾਂ ਚੱਲੀਆਂ ਆ, ਜੇ ਉਹ ਨਾ ਚੱਲਦੀਆਂ ਤੇ ਅਸੀਂ ਆਜ਼ਾਦੀ ਜਿਹੜੀ ਨਹੀਂ ਸੀ ਮਾਣਨੀ। ਭਾਵੇਂ ਸਾਡਾ ਦੇਸ਼ ਪਾਕਿਸਤਾਨ ਤਾਂ ਜਿਹੜਾ ਹਿੰਦੁਸਤਾਨ ਬਣ ਗਿਆ, ਪਰ ਉਹਦੇ ਵਿੱਚ ਵੀ ਮਤਲਬ ਜਿਹੜੀ ਆ ਉਹ ਜਿਹੜੀ ਘੱਟ ਹੋਈ, ਮੁਸਲਮਾਨਾਂ ਨੂੰ ਇੱਕ ਪਾਸੇ ਕਰ ਦਿੱਤਾ ਔਰ ਜਿਹੜੇ ਹਿੰਦੁਸਤਾਨ।
ਸਮੇਂ ਦੀ ਚਾਲ ਵਿਗਾੜ ਦਿੰਦਾ ਤੇ ਜਿਹੜਾ ਸਮੇਂ ਦੀ ਚਾਲ ਪਛਾਣਦਾ ਨਹੀਂ। ਸਮਾਂ ਇੱਕ ਵਾਰ ਆ ਕੇ ਲੰਘ ਜਾਵੇ, ਉਹ ਲੱਖ ਯਤਨ ਕਰ ਲੋ ਮੁੜ ਆਉਂਦਾ ਨਹੀਂ। ਸਮਾਂ ਇੱਕ ਵਾਰ ਆ ਕੇ ਬੀਤ ਜਾਵੇ, ਉਹ ਲੱਖ ਯਤਨ ਕਰ ਲੋ ਮੁੜ ਆਉਂਦਾ ਨਹੀਂ। ਉਹ ਸਮਾਂ।
ਪੰਜਾਬੀ ਅੱਖਰਾਂ 'ਚ ਲਿਖੀ ਹੋਈ ਹੈ, ਪਰ ਇਹਦੇ ਵਿੱਚ ਭਾਸ਼ਾਵਾਂ ਬਹੁਤ ਨੇ। ਹੁਣ ਮੈਂ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, 721 ਨੰਬਰ ਅੰਗ ਦੇ ਉੱਤੇ ਗੁਰੂ ਨਾਨਕ ਸਾਹਿਬ ਨੇ ਜੋ ਸਾਰਾ ਅੰਗ ਹੈ ਉਹ ਤਿਲੰਗ ਰਾਗ ਦੇ ਵਿੱਚ ਫਾਰਸੀ ਜ਼ੁਬਾਨ ਦੇ ਵਿੱਚ ਹੈ। ਜਿਹੜੇ ਬੰਦੇ ਫਾਰਸੀ ਪੜ੍ਹੇ ਹੋਏ ਨੇ ਉਹਨਾਂ ਨੂੰ ਪਤਾ ਹੈ।
ਸਭ ਤੋਂ ਔਖਾ ਸ਼ਬਦ ਵੀ ਉਹੀ ਹੈ।
ਮੈਂ ਤੁਹਾਨੂੰ ਦੱਸਦਾ, 721 ਨੰਬਰ ਅੰਗ ਮੈਂ ਹੁਣ ਬੋਲ ਰਿਹਾ ਤੇ ਹੁਣ ਤੁਸੀਂ ਸੁਣੀ ਜਾਇਓ। ਯਕ ਅਰਜ਼ ਗੁਫਤਮ ਪੇਸ਼ ਤੋ ਦਰ ਗੋਸ਼ ਕੁਨ ਕਰਤਾਰ, ਹੱਕਾ ਕਬੀਰ ਕਰੀਮ ਤੂ ਬੇਐਬ ਪਰਵਰਦਗਾਰ, ਦੁਨੀਆ ਮੁਕਾਮ ਫਾਨੀ ਤਹਿਕੀਕ ਦਿਲਦਾਨੀ, ਮਮ ਸਰ ਮੂਏ ਅਜ਼ਰਾਈਲ ਗ੍ਰਿਫਤਾ ਦਿਲ ਹੇਚ ਨਾ ਦਾਨੀ ਰਹਾਉ। ਜ਼ਨ ਪਿਸਰ ਪਿਦਰ ਬਰਾਦਰਾਂ ਕਸ ਨੇਸਤ ਦਸਤੰਗੀਰ, ਆਖਰ ਬਿਅਫਤਮ ਕਸ ਨ ਦਰਦ ਚੂੰ ਸ਼ਵਦ ਤਕਬੀਰ, ਸ਼ਬ ਰੋਜ਼ ਗਸ਼ਤਮ ਦਰ ਹਵਾ ਕਰਦੇਮ ਬਦੀ ਖਿਆਲ, ਗਾਹੇ ਨਾ ਨੇਕੀ ਕਾਰ ਕਰਦਮ ਮਨ ਈ ਚੀਨੀ ਅਹਵਾਲ, ਬਦਵਕਤ ਹਮਚੂ ਵਕੀਲ ਗਾਫਲ ਬੇਨਜ਼ਰ ਬੇਬਾਕ, ਨਾਨਕ ਬਗੋਇਦ ਜਨ ਤੁਰਾ ਤੇਰੇ ਚਾਕਰਾਂ ਪਖਾਕ, ਨਾਨਕ ਬਗੋਇਦ ਜਨ ਤੁਰਾ ਤੇਰੇ ਚਾਕਰਾਂ ਪਖਾਕ। ਇਹ ਫਾਰਸੀ ਜ਼ੁਬਾਨ ਹੈ। ਤੇ ਇਸੇ ਤਰ੍ਹਾਂ ਹੀ ਮੈਂ ਇੱਕ ਗੱਲ ਕਹਿਣਾ ਹੁੰਦਾ, ਗੁਰਬਾਣੀ ਪੜ੍ਹੀ ਬਹੁਤ ਜਾ ਰਹੀ ਹੈ, ਸੁਣੀ ਬਹੁਤ ਜਾ ਰਹੀ ਹੈ, ਖੋਜਣਾ ਵਾਚਣਾ ਇਹ ਹਾਲੇ ਬਹੁਤ ਪਿੱਛੇ ਹੈ। ਅਸੀਂ ਖੋਜ ਨਹੀਂ ਰਹੇ, ਵਾਚ ਨਹੀਂ ਰਹੇ। ਬਾਕੀ ਆਪਣੀ ਲਾਈਫ ਨੂੰ ਉਸ ਮੁਤਾਬਕ ਢਾਲਣਾ ਤਾਂ ਬਹੁਤ ਦੂਰ ਦੀ ਗੱਲ ਹੈ।
ਵਾਹ ਪਿਆ ਜਦ ਪਰਮ ਪੁਰਖ ਦਾ, ਢਹਿ ਪਿਆ ਚਰਨਾਂ ਅੱਗੇ। ਛਾਤੀ ਨਾਲ ਗੁਰਾਂ ਨੇ ਲਾ ਕੇ ਆਖਿਆ, ਸਮਝ ਪਿਆਰਿਆ, ਘਰ ਘਰ ਫੇਰਾ ਪਾ ਕੇ ਬਾਬੇ ਨਾਨਕ ਨੇ ਜਗ ਤਾਰਿਆ। ਮਜ਼ਲੂਮਾਂ ਦੀ ਖਾਤਰ ਪੀਸੀ ਬਾਬਰ ਵਾਲੀ ਚੱਕੀ, ਦਰਬ ਪਏ ਨਿਰੰਕਾਰੀ ਦੁਨੀਆ ਜਾਂ ਕੁਰਲਾਉਂਦੀ ਤੱਕੀ। 100 ਪਾਪੀ ਜੀਵਾਂ ਦਾ ਡੁੱਬਦਾ ਬੇੜਾ ਪਾਰ ਉਤਾਰਿਆ। ਘਰ ਘਰ ਫੇਰਾ ਪਾ ਕੇ ਬਾਬੇ ਨਾਨਕ ਨੇ ਜਗ ਤਾਰਿਆ।
ਜੋ ਮੈਂ ਇਸ ਕਿਤਾਬ ਦੇ ਵਿੱਚੋਂ ਕੁਝ ਸੁਣਿਆ, ਉਹ ਤੁਹਾਨੂੰ ਕਹਾਂ, ਸਾਂਝ ਪਾਵਾਂ ਤੇ ਆਪਾਂ ਫਿਰ ਇੱਕ ਦੂਜੇ ਤੋਂ ਅੱਗੇ ਸਿੱਖਦੇ ਰਹਿੰਦੇ ਹਾਂ। ਸੋ ਚਾਰਵਾਕ ਫਲਸਫੇ ਬਾਰੇ ਮੈਂ ਪਹਿਲਾਂ ਵੀ ਕਾਫੀ ਖੋਜ ਕਰਨ ਦੀ ਕੋਸ਼ਿਸ਼ ਕੀਤੀ ਵੀ ਇਹ ਕੀ ਫਲਸਫਾ ਸੀਗਾ, ਪਰ ਇਹਦੇ ਬਾਰੇ ਜੇ ਆਪਾਂ YouTube ਤੇ ਇੰਟਰਨੈਟ ਤੇ ਦੇਖਦੇ ਹਾਂ, ਬਾਹਲਾ ਕੁਝ ਨਹੀਂ ਮਿਲਦਾ। ਤਾਂ ਫਿਰ ਜਦੋਂ ਮੈਂ ਇਹ ਕਿਤਾਬ ਪੜ੍ਹਨੀ ਸ਼ੁਰੂ ਕੀਤੀ, ਇਹਦੇ ਵਿੱਚ ਬਹੁਤ ਕੁਝ ਮਿਲਦਾ ਹੈਗਾ ਜਿਹੜਾ ਮੈਨੂੰ ਨਹੀਂ ਸੀ ਪਤਾ। ਪਹਿਲਾਂ ਮੈਂ ਚਾਰਵਾਕ ਫਲਸਫੇ ਦੇ ਲੋਕਾਂ ਨੂੰ ਇਹ ਸਮਝਦਾ ਸੀਗਾ ਵੀ ਜਿਵੇਂ ਇਹਦਾ ਨਾਂ ਰੱਖਿਆ ਵੀ ਚਰਨ ਵਾਲੇ ਲੋਕ, ਜੋ ਸਿਰਫ ਕਹਿੰਦੇ ਆ ਕਿ ਖਾਓ, ਪੀਓ, ਐਸ਼ ਕਰੋ ਤੇ ਮਰ ਜਾਓ, ਸਾਰਾ ਕੁਝ ਇੱਥੋਂ ਹੀ ਲੈਣਾ, ਇੱਥੇ ਹੀ ਛੱਡ ਜਾਣਾ ਹੈਗਾ, ਵੀ ਇਦਾਂ ਦੇ ਲੋਕ ਸੀਗੇ। ਤੇ ਪਰ ਇਹਦੇ ਬਾਰੇ ਹੋਰ ਜਦੋਂ ਹੁਣ ਖੋਜ ਕੀਤੀ, ਉਹ ਇਸ ਕਿਤਾਬ ਦੇ ਵਿੱਚ ਹੈਗੀ ਆ। ਇਹਦੇ ਵਿੱਚ ਪਤਾ ਲੱਗਦਾ ਵੀ 7ਵੀਂ ਸਦੀ ਤੋਂ ਪਹਿਲਾਂ, ਆਰੀਅਨ ਦੇ ਆਉਣ ਤੋਂ ਪਹਿਲਾਂ ਇਹਨਾਂ ਦਾ ਫਲਸਫਾ ਸੀਗਾ। ਜਦੋਂ ਆਰੀਅਨ ਆਏ, 7ਵੀਂ ਸਦੀ ਤੋਂ ਪਹਿਲਾਂ ਇਹਨਾਂ ਦੇ ਉੱਪਰ ਬਹੁਤ ਜ਼ਿਆਦਾ ਕੰਮ ਹੋਇਆ ਤੇ ਉਹਨਾਂ ਨੇ ਹੌਲੀ-ਹੌਲੀ ਇਸ ਫਲਸਫੇ ਨੂੰ ਖਤਮ ਕਰਤਾ। ਹੁਣ ਉੱਥੇ ਸਵਾਲ ਉੱਠਦਾ ਹੈਗਾ ਵੀ ਚਾਰਵਾਕ ਫਲਸਫੇ ਨੂੰ ਖਤਮ ਕਰਨ ਦਾ ਕਾਰਨ ਕੀ ਸੀ ਆਰੀਅਨ ਵੱਲੋਂ? ਉਹ ਇਹ ਆ ਕਿ ਜਿਹੜੇ ਚਾਰਵਾਕ ਲੋਕ ਸੀਗੇ, ਉਹ ਕਹਿੰਦੇ ਸੀ ਜਿਹੜੀ ਕੁਦਰਤ ਆ, ਜਿਹਦੇ ਵਿੱਚ ਅੱਗ, ਪਾਣੀ, ਹਵਾ ਸਾਰਾ ਕੁਝ ਆ ਜਾਂਦਾ, ਭੁਚਾਲ ਆਉਂਦੇ ਆ, ਹੜ੍ਹ ਆਉਂਦੇ ਆ, ਅੱਗਾਂ ਲੱਗਦੀਆਂ, ਇਹ ਸਾਰਾ ਕੁਝ ਜਿਹੜੇ ਸ਼ੈਤਾਨ ਕਰਦੇ ਆ, ਅਸੀਂ ਉਹਨਾਂ ਨੂੰ ਇਹ ਜੱਗ, ਹਵਨ ਇਦਾਂ ਦੇ ਤੇ ਜਾਦੂ ਟੂਣੇ, ਜੰਤਰ ਮੰਤਰ ਤੰਤਰ ਇਹ ਲੋਕ ਕਰਦੇ ਸੀਗੇ। ਸੋ ਇਹਨਾਂ ਦਾ ਮਤਲਬ ਇਹ ਸੀ ਕਿ ਅਸੀਂ ਉਹਨਾਂ ਨੂੰ ਇਸ ਤਰੀਕੇ ਨਾਲ ਕਾਬੂ 'ਚ ਕਰਕੇ ਉਹਨਾਂ ਤੋਂ ਕੰਮ ਕਰਾਵਾਂਗੇ। ਮੰਨ ਲਓ ਇਹ ਇਸ ਅੜੀ ਦੇ ਲੋਕ ਸੀ ਵੀ ਅਸੀਂ ਕਿਸੇ ਨੂੰ ਮੰਨਣਾ ਨਹੀਂ ਹੈਗਾ, ਅਸੀਂ ਉਹਦੀ ਧੌਣ ਫੜ ਕੇ ਉਹਨਾਂ ਤੋਂ ਕੰਮ ਕਰਾਉਣਾ। ਜੇ ਮੀਂਹ ਨਹੀਂ ਪੈਂਦਾ, ਅਸੀਂ ਜਾਦੂ ਟੂਣੇ ਕਰਾਂਗੇ, ਤੰਤਰਕ, ਉਹਨਾਂ ਦੇ ਨਾਲ ਅਸੀਂ ਜਿਹੜਾ ਦੇਵਤਾ ਜਾਂ ਉਹ ਦੇਵਤੇ ਨਹੀਂ, ਉਹ ਦੈਂਤ ਆਂਹਦੇ ਸੀ ਉਹਨਾਂ ਨੂੰ, ਵੀ ਉਹਨਾਂ ਤੋਂ ਅਸੀਂ ਕੰਮ ਕਰਾਵਾਂਗੇ। ਸੋ ਜਦੋਂ ਹੁਣ ਆਰੀਅਨ ਲੋਕ ਆਏ ਭਾਰਤ ਦੇ ਵਿੱਚ, ਉਹਨਾਂ ਦਾ ਫਲਸਫਾ ਇਸ ਤੋਂ ਬਿਲਕੁਲ ਉਲਟ ਸੀਗਾ। ਉਹ ਦੇਵਤੇ ਮੰਨਦੇ ਸੀ ਉਹਨਾਂ ਨੂੰ, ਅੱਗ, ਪਾਣੀ, ਹਵਾ ਨੂੰ। ਸੋ ਉਹਨਾਂ ਨੇ ਕੀ ਕੀਤਾ ਕਿ ਇਹ ਤਾਂ ਬਿਲਕੁਲ ਇੱਕ ਦੂਜੇ ਦੇ ਉਲਟ ਖੜਾ ਹੈਗਾ, ਕਿਉਂਕਿ ਆਰੀਅਨ ਦੇ ਅਨੁਸਾਰ ਦੇਵਤੇ ਆ ਤੇ ਦੇਵਤਿਆਂ ਦੇ ਅਨੁਸਾਰ ਇੱਕ ਆਪਣਾ ਸਰੀਰ।
ਇੱਕ ਛੋਟੀ ਜਿਹੀ ਗਜ਼ਲ ਲਿਖੀ ਸੀ, ਗਜ਼ਲ ਦੀ ਬਹਿਰ ਤੇ, ਕਿ ਬਾਬੇ ਨਾਨਕ ਨੇ ਸਾਨੂੰ ਜਿਨ੍ਹਾਂ ਵਹਿਮਾਂ ਭਰਮਾਂ ਚੋਂ ਕੱਢਿਆ ਸੀ, ਉਹਨਾਂ 'ਚ ਹੀ ਅਸੀਂ ਅਜੇ ਤੱਕ ਫਸੇ ਹੋਏ ਹਾਂ। ਮੈਂ ਉਹੀ ਤੁਹਾਡੇ ਨਾਲ ਸਾਂਝੀ ਕਰਨ ਦੀ ਖੁਸ਼ੀ ਲੈ ਰਹੀ ਹਾਂ ਜੀ।
ਜਾ ਬੈਠੇ ਨੇ ਡੇਰੇ ਲੋਕ, ਬਾਬਾ ਨਾਨਕ ਤੇਰੇ ਲੋਕ। ਜਾ ਬੈਠੇ ਨੇ ਡੇਰੇ ਲੋਕ, ਬਾਬਾ ਨਾਨਕ ਤੇਰੇ ਲੋਕ। ਤੂੰ ਤਾਂ ਇੱਕੇ ਦੇ ਲੜ ਲਾਇਆ, ਤੂੰ ਤਾਂ ਇੱਕੋ ਦੇ ਲੜ ਲਾਇਆ, ਬਣ ਗਏ ਸੰਤ ਬਥੇਰੇ ਲੋਕ। ਤੂੰ ਤਾਂ ਇੱਕੋ ਦੇ ਲੜ ਲਾਇਆ, ਬਣ ਗਏ ਸੰਤ ਬਥੇਰੇ ਲੋਕ। ਲਾਲੋ ਹੁਣ ਢੂੰਡੇ ਨਾ ਲੱਭਣ, ਲਾਲੋ ਹੁਣ ਢੂੰਡੇ ਨਾ ਲੱਭਣ, ਭਾਗੋ ਚਾਰ ਚੁਫੇਰੇ ਲੋਕ। ਲਾਲੋ ਹੁਣ ਢੂੰਡੇ ਨਾ ਲੱਭਣ, ਭਾਗੋ ਚਾਰ ਚੁਫੇਰੇ ਲੋਕ। ਇੱਕ ਦੂਜੇ ਦੀ ਨਿੰਦਿਆ ਚੁਗਲੀ, ਇੱਕ ਦੂਜੇ ਦੀ ਨਿੰਦਿਆ ਚੁਗਲੀ, ਬਹਿ ਕੇ ਕਰਨ ਬਨੇਰੇ ਲੋਕ। ਇੱਕ ਦੂਜੇ ਦੀ ਨਿੰਦਿਆ ਚੁਗਲੀ, ਬਹਿ ਕੇ ਕਰਨ ਬਨੇਰੇ ਲੋਕ। ਰਾਤੀਂ ਚੱਲਦੇ ਗਾਣੇ ਨਾਚ, ਰਾਤੀਂ ਚੱਲਦੇ ਗਾਣੇ ਨਾਚ, ਉੱਠ ਨਾ ਸਕਣ ਸਵੇਰੇ ਲੋਕ। ਰਾਤੀਂ ਚੱਲਦੇ ਗਾਣੇ ਨਾਚ, ਉੱਠ ਨਾ ਸਕਣ ਸਵੇਰੇ ਲੋਕ। ਬਾਬੇ ਨਾਨਕ ਨੇ ਤਾਂ ਅੰਮ੍ਰਿਤ ਵੇਲੇ ਦੀ ਵਡਿਆਈ ਕੀਤੀ ਸੀ, ਪਰ ਨਹੀਂ ਉੱਠ ਸਕਦੇ ਅਸੀਂ। ਜੋਤਸ਼ੀਆਂ ਦੇ ਖੀਸੇ ਭਰਦੇ, ਜੋਤਸ਼ੀਆਂ ਦੇ ਖੀਸੇ ਭਰਦੇ, ਵਹਿਮਾਂ ਭਰਮਾਂ ਘੇਰੇ ਲੋਕ। ਜੋਤਸ਼ੀਆਂ ਦੇ ਖੀਸੇ ਭਰਦੇ, ਵਹਿਮਾਂ ਭਰਮਾਂ ਘੇਰੇ।
ਮਿੱਟੀ ਧੁੰਦ ਜਗ ਚਾਨਣ ਹੋਇਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਿਪੇ ਅੰਧੇਰ ਪਲੋਆ, ਤਾਰੇ ਛਿਪੇ ਅੰਧੇਰ ਪਲੋਆ। ਸੋ ਗੀਤ ਆ। ਮਿੱਟੀ ਧੁੰਦ ਦੁਨੀਆ ਤੋਂ ਕੂੜ ਦਾ ਪਸਾਰਾ ਲੱਥਾ, ਚਾਨਣ ਚੁਫੇਰੇ ਗਿਆ ਸ਼ਾਹ, ਚਾਨਣ ਚੁਫੇਰੇ ਗਿਆ ਸ਼ਾਹ। ਬਾਬਾ ਨਾਨਕ ਸੱਚ ਦਾ ਪੁਜਾਰੀ ਗਿਆ ਆ, ਬਾਬਾ ਨਾਨਕ ਸੱਚ ਦਾ ਪੁਜਾਰੀ ਗਿਆ ਆ।
ਉਮਰ ਉਮਰ ਇਹ ਕਰਦੇ ਲੋਕ, ਜੰਮਦੇ, ਜਿਉਂਦੇ, ਮਰਦੇ ਲੋਕ, ਜ਼ਿੰਦਗੀ ਨੂੰ ਜਿਉਣਾ ਛੱਡ ਕੇ ਮੌਤ ਦੇ ਕੋਲੋਂ ਡਰਦੇ ਲੋਕ।
ਸ਼ਾਂਤੀ ਫੈਲਾਉਣ ਦੀ ਖਾਤਰ ਸਰਹੱਦਾਂ ਉੱਤੇ ਲੜਦੇ ਲੋਕ, ਰੂਹੋਂ ਸੱਖਣੇ ਅਕਲ ਦੇ ਅੰਨ੍ਹੇ, ਪੋਥੀਆਂ ਪਏ ਨੇ ਪੜ੍ਹਦੇ ਲੋਕ। ਕਾਇਨਾਤ ਦੀ ਕਦਰ ਨਾ ਕਰਦੇ, ਧਰਮ ਦਾ ਪਾਣੀ ਭਰਦੇ ਲੋਕ।
ਗੁਰੂ ਨਾਨਕ ਪਿਆਰੇ ਨਵਜੋਤ ਤੂੰ ਜਗਾ ਦੇ, ਗੁਰੂ ਨਾਨਕ ਪਿਆਰੇ ਨਵਜੋਤ ਤੂੰ ਜਗਾ ਦੇ, ਭਟਕੇ ਪੰਜਾਬ ਤੇਰਾ ਕੋਈ ਰਾਸਤਾ ਦਿਖਾ ਦੇ। ਇਹ ਜੀ ਸਾਡੇ ਮਾਣਯੋਗ ਇੰਜੀਨੀਅਰ ਮਲਕੀਤ ਸਿੰਘ ਸਿੱਧੂ ਹੋਣਾਂ ਦਾ ਲਿਖਿਆ ਆ। ਹੈ ਵੀਰ ਵੀਰਾਂ ਤਾਈਂ, ਹੈ ਵੀਰ ਵੀਰਾਂ ਤਾਈਂ ਅੱਜ ਦੇਖ ਕੇ ਨਾ ਜਰਦੇ, ਹੈ ਵੀਰ ਵੀਰਾਂ ਤਾਈਂ ਅੱਜ ਦੇਖ ਕੇ ਨਾ ਜਰਦੇ, ਦਿਲ ਈਰਖਾ ਦੇ ਭਾਂਬੜ ਹਰ ਵੇਲੇ ਰਹਿੰਦੇ ਬਲਦੇ।
ਵਾਹ ਜੀ ਵਾਹ।
ਇਸ ਕੋਹੜ ਨੂੰ ਹਟਾ ਕੇ, ਇਸ ਕੋਹੜ ਨੂੰ ਹਟਾ ਕੇ ਇਕੱਠੇ ਬੈਠਣਾ ਸਿਖਾ ਦੇ, ਭਟਕੇ ਪੰਜਾਬ ਤੇਰਾ ਕੋਈ ਰਾਸਤਾ ਦਿਖਾ ਦੇ। ਕੋਈ ਊਚ ਬਣ ਕੇ ਬੈਠਾ, ਕੋਈ ਊਚ ਬਣ ਕੇ ਬੈਠਾ ਤੇ ਕੋਈ ਨੀਚ ਭਰਦਾ ਹਾਵੇ, ਕੋਈ ਊਚ ਬਣ ਕੇ ਬੈਠਾ ਤੇ ਕੋਈ ਨੀਚ ਭਰਦਾ ਹਾਵੇ, ਇਹ ਸੋਚ ਹੈ ਨਕਾਰੀ ਸਾਨੂੰ ਨੀਚ ਹੀ ਬਣਾ ਦੇ।
ਦਾਸ ਨੇ ਬੜੀ ਸਖਤ ਮਿਹਨਤ ਕੀਤੀ ਹੈ। ਇੱਥੇ 2014 ਦੇ ਆਏ ਆ, ਮੈਂ ਇੱਥੇ ਤਰਲੇ ਬੜੇ ਲਏ ਸੀ ਵੀ ਕਿੱਟ ਜਿਹੀ ਪਾ ਕੇ ਜਾਵਾਂ। ਬੱਚਿਆਂ ਨੇ ਮੇਰੀ ਮਿਹਨਤ ਵੇਖ ਕੇ ਕਹਿੰਦੇ, ਡੈਡੀ ਨਹੀਂ ਜਾਣ ਦੇਣਾ। ਮੈਂ ਚਲੋ ਤੁਹਾਡਾ thank you ਬਈ, ਨਹੀਂ ਜਾਣ ਦਿੰਦੇ। ਦੂਜੀ ਗੱਲ ਜਪਣ ਦੀ ਆ ਗਈ ਹੈ। ਜਦ ਕਿਸੇ ਬੁੱਧੀਜੀਵੀ ਕੋਲ ਗੱਲ ਕਰੀਦੀ ਹੈ, ਇਹ ਬੜਾ ਸਮੁੰਦਰ ਹੈ। ਉਹ ਮਾਵੇ ਸਮੁੰਦਰ 'ਚ ਡੁੱਬ ਕੇ ਨਾ ਦਿਓ, ਸਾਨੂੰ ਕਿਨਾਰਾ ਕਿਨਾਰਾ ਹੀ ਵਿਖਾ ਦਿਓ, ਉੱਥੇ ਕੋਈ ਲੈ ਕੇ ਨਹੀਂ ਆਉਂਦਾ। ਉਹ ਸੱਚੇ ਪਾਤਸ਼ਾਹ ਦੇ ਲੜ ਲੈਂਦੇ ਲੱਗਦੇ ਆ, ਉਹਨੂੰ ਯਾਦ ਕਰੀਦਾ, ਉਹਦੀ ਰਜ਼ਾ 'ਚ ਰਹੀਦਾ। ਜਪਜੀ ਸਾਹਿਬ ਹੈ, ਆਨੰਦ ਸਾਹਿਬ ਹੈ, ਸੁਖਮਨੀ ਸਾਹਿਬ ਹੈ, ਬੜਾ ਕੁਛ ਹੈ। ਇਹ ਤਿੰਨਾਂ ਦੇ ਇੱਕ ਮੂਲ ਮੰਤਰ ਹੈ, ਉਹ ਸਾਰਾ ਹੀ ਕਿੱਸਾ ਦੱਸਦਾ ਸਾਨੂੰ, ਵਿਆਖਿਆ ਕਰਦਾ, ਜਿਹੜੇ ਵਿਆਖਿਆਵਾਨ ਹੈ। ਮੈਂ ਤਾਂ ਇੱਕ ਇੰਜੀਨੀਅਰ ਛੋਟਾ ਜਿਹਾ, ਮੇਰਾ ਚੈਪਟਰ ਨਹੀਂ ਗਾ। ਅੱਗੇ ਗੱਲ ਆ ਗਈ ਵੰਡ ਛਕੋ। ਜਿੰਨਾ ਕੁ ਮੇਰਾ ਬਜਟ ਅਲਾਉ ਕਰਦਾ ਹੈ, ਉਹਦੇ ਮੁਤਾਬਕ ਮੈਂ ਉਹ ਆਪਣੀ ਹਿੱਸੇ ਮੁਤਾਬਕ ਉਹ ਕੋਸ਼ਿਸ਼ ਕਰਦਾ ਤੇ ਕਰਦਾ ਰਵਾਂਗਾ, ਤੇ ਮੇਰਾ ਪਰਿਵਾਰ ਵੀ ਕਰਦਾ ਹੈ। ਕਦੇ ਵਿਖਾਵਾ ਨਹੀਂ ਕੀਤਾ, ਕਦੇ ਅਖਬਾਰ 'ਚ ਨਾਂ ਨਹੀਂ ਦਿੱਤਾ, ਕਦੇ ਫੋਟੋ ਨਹੀਂ ਦਿੱਤੀ ਤੇ ਨਾ ਹੀ ਕਦੇ ਰਸੀਦ ਕਟਾਈ ਹੈ ਕਿ ਮੈਂ ਤੁਹਾਡੀ ਰਸੀਦ ਨਹੀਂ ਕਰਾਉਣੀ, ਜੋ ਤੁਹਾਡੇ ਅੱਗੇ ਗੋਲਕ ਉੱਥੇ ਪਾ ਜਾਂਦਾ, ਤੁਸੀਂ ਜਿੱਥੇ ਮਰਜ਼ੀ ਵਰਤ ਲਿਓ। ਇਹ ਇੱਕ ਫਲਸਫਾ ਹੋਣਾ ਚਾਹੀਦਾ। ਜੇ ਆਪਾਂ ਕਿਸੇ ਦੇ ਕੰਮ ਆਉਂਦੇ ਹਾਂ, ਮਨ ਨੂੰ ਖੁਸ਼ੀ ਮਿਲਦੀ ਹੈ, ਮਿਲਦਾ ਏਕਾ ਮਿਲਦਾ, ਇਹ ਬਣਿਆ ਰਹੇ। ਅੰਤ ਵਿੱਚ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹ ਜੀ ਵਾਹ।
ਸਭ ਨਾਲ ਭੰਗੜੇ ਪਾ ਲੈ, ਛੱਡ ਦੇ ਰੋਸੇ ਦਿਲ ਤੋਂ ਨਫ਼ਰਤ, ਛੱਡ ਦੇ ਰੋਸੇ ਦਿਲ ਤੋਂ ਨਫ਼ਰਤ। ਆ ਜਾ ਪਿਆਰ ਵਧਾਈਏ ਕਿ ਮੇਲਾ ਦੋ ਦਿਨ ਦਾ, ਕਿ ਮੇਲਾ ਦੋ ਦਿਨ ਦਾ, ਰਲ ਮਿਲ ਜਸ਼ਨ ਮਨਾਈਏ ਕਿ ਮੇਲਾ ਦੋ ਦਿਨ ਦਾ।
ਭਈ ਮੇਰੇ ਸਾਥੀਆਂ ਨੇ ਇਤਿਹਾਸਕ ਤੌਰ ਤੇ ਤੇ ਧਾਰਮਿਕ ਤੌਰ ਤੇ ਇਸ ਮਹੀਨੇ ਵਿੱਚ ਜਿਹੜੀਆਂ ਘਟਨਾ ਵਾਪਰੀਆਂ ਉਹ ਦੱਸਿਆ, ਪਰ ਇੱਕ ਬਹੁਤ ਵੱਡੀ ਘਟਨਾ ਮੈਨੂੰ ਅਜੇ ਤੱਕ ਯਾਦ ਆ। ਅਸੀਂ ਛੋਟੇ ਛੋਟੇ ਸੀ, ਦੋ ਬਾਬੇ ਹੋਏ ਗਦਰੀ, ਬਾਬਾ ਕਰਮ ਸਿੰਘ ਚੀਮਾ ਤੇ ਬਾਬਾ ਭਗਵਾਨ ਸਿੰਘ। ਉਹ ਬਹਿਸਦੇ ਸੀ, ਉਹ ਤੂੰ ਕਹਿੰਦਾ ਸੀ ਓਏ ਕੰਮੀਆਂ ਦਾ ਰਾਜ ਆ ਜਾਣਾ, ਕਿਉਂਕਿ ਪਹਿਲਾ ਨਾਅਰਾ ਸੀ ਨਾ ਸਾਡਾ, ਆਲ ਦੁਨੀਆ ਦੇ ਕਿਰਤੀ ਕਾਮੇ ਜਿਹੜੇ ਇੱਕ ਹੋ ਜਾਓ। ਉਹ ਕਹਿੰਦਾ ਉਹ ਕਿੱਦਣ ਹੋ ਜਾਊ, ਕਿੱਦਾਂ ਹੋ ਜਾਊ? ਇਹ ਬੜੀ ਪੁਰਾਣੀ ਗੱਲ ਆ। ਫਿਰ ਉਹਨੂੰ ਦੱਸਿਆ ਕਿਸ ਤਰ੍ਹਾਂ ਰੂਸ ਦੇ ਵਿੱਚ, ਚੀਨ ਦੇ ਵਿੱਚ, ਕੁਝ ਹੋਰ ਦੇਸ਼ਾਂ ਦੇ ਵਿੱਚ ਇਨਕਲਾਬ ਆਇਆ, ਭਾਵ ਕੰਮੀਆਂ ਦਾ ਰਾਜ ਆਇਆ। ਹੁਣ ਇਸ ਮਿਥਾ ਨੂੰ ਅਮਲੀ ਰੂਪ ਦੇਣ ਲਈ ਰੂਸ ਦੇ ਵਿੱਚ ਜਿਹੜਾ ਅਸੀਂ ਕਦੀ ਯਾਦ ਨਹੀਂ ਕਰਦੇ, ਇਹ ਵੀ ਬੜੀ ਮਾੜੀ ਗੱਲ ਆ। 7 ਨਵੰਬਰ 1917 ਨੂੰ ਇੱਕ ਮਹਾਨ ਸੋਸ਼ਲਿਸਟ ਇਨਕਲਾਬ ਆਇਆ ਸੀ। ਉਸ ਮਹਾਨ ਸੋਸ਼ਲਿਸਟ ਇਨਕਲਾਬ ਨੇ ਦੁਨੀਆ ਦਾ ਨਕਸ਼ਾ ਹੀ ਬਦਲ ਦਿੱਤਾ। ਇੱਕ ਜਮਾਤ ਜਿਹੜੀ ਕਦੀ ਕਹਿੰਦੀ ਸੀ ਵੀ ਆਹ ਕੰਮੀ ਜਿਹੜੇ ਆ, ਕਿਰਤੀ ਜਮਾਤ ਜਿਹੜੀ, ਇਹਦਾ ਰਾਜ ਆ ਸਕਦਾ, ਇਹ ਕਦੀ ਬੰਗ ਕਰ ਸਕਦੇ ਆ, ਇਹ ਮੋਹਰੇ ਆ ਸਕਦੇ ਆ, ਉਹਨਾਂ ਦਾ ਪਾਸਾ ਜਿਹੜਾ ਉਹ ਪਲਟ ਗਿਆ ਔਰ ਉਹ ਲੋਕ ਜਿਹੜੇ ਆ ਮੋਹਰੇ ਆਏ।
ਉਸ ਦਾ ਭਰਾ ਅਮਰ ਬਹੁਤ ਹੀ ਚੰਟ ਕਿਸਮ ਦਾ ਸ਼ਖਸ ਏ। 2 ਕੁ ਹਫ਼ਤਿਆਂ ਦੀ ਧਾਰਮਿਕ ਯਾਤਰਾ ਤੋਂ ਆਉਂਦਿਆਂ ਹੀ ਉਸਨੇ ਘਰ ਇੱਕ ਛੋਟੀ ਜਿਹੀ ਕੁਟੀਆ ਬਣਾ ਲਈ। ਉਸਨੇ ਆਪਣੇ ਮਲੰਗ ਭਰਾ ਨੂੰ ਉਸ ਦੀ ਪਸੰਦ ਮੁਤਾਬਕ ਰੱਜ-ਰੱਜ ਕੇ ਮਠਿਆਈਆਂ ਖਵਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਨਾਲ ਹੀ ਲਾਲਚ ਦਿੱਤੇ ਕਿ ਉਸ ਨੂੰ ਜੋ ਵੀ ਚਾਹੀਦਾ ਉਹ ਮਿਲੇਗਾ। ਮਲੰਗ ਬੜਾ ਹੈਰਾਨ ਹੋ ਰਿਹਾ ਸੀ ਕਿ ਕਿੱਥੇ ਉਸ ਨੂੰ ਰੱਜਵੀਂ ਰੋਟੀ ਵੀ ਨਹੀਂ ਮਿਲਦੀ ਸੀ, ਅਚਾਨਕ ਇੰਨੀ ਜ਼ਿਆਦਾ ਆਓ ਭਗਤ ਕਿਉਂ ਹੋਣ ਲੱਗ ਪਈ। ਆਖਰ ਅਮਰ ਨੇ ਆਪਣੇ ਭਰਾ ਨੂੰ ਆਪੇ ਬਣਾਈ ਸਕੀਮ ਮੁਤਾਬਕ ਦੱਸਿਆ ਕਿ ਉਸ ਨੂੰ ਸੁਪਨੇ ਵਿੱਚ ਰੱਬ ਨੇ ਕਿਹਾ ਕਿ ਤੂੰ ਆਪਣੇ ਭਰਾ ਦੀ ਇੱਜ਼ਤ ਕਰਿਆ ਕਰ ਤੇ ਨਾਲੇ ਉਸ ਰਾਹੀਂ ਲੋਕਾਂ ਦੀਆਂ ਸਮੱਸਿਆਵਾਂ ਦੂਰ ਕਰਵਾਇਆ ਕਰ। ਇਹ ਕੁਟੀਆ ਤੇਰੇ ਲਈ ਬਣਵਾਈ ਹੈ, ਤੂੰ ਇਸ ਵਿੱਚ ਬਹਿਣਾ ਹੈ ਤੇ ਜਿਹੜਾ ਵੀ ਬੰਦਾ ਬੀਬੀ ਅੰਦਰ ਆਵੇਗਾ ਉਸ ਨੂੰ ਕੇਵਲ ਹਾਂ ਕਹਿਣਾ ਹੈ।
ਲੋ,
ਇਹਨਾਂ ਇਨਕਲਾਬੀ ਤੇ ਕ੍ਰਾਂਤੀਕਾਰੀ ਸਤਰਾਂ ਦੇ ਲੇਖਕ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਆਪ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਉਹ ਗੱਲ ਵੱਖਰੀ, ਜਿਨ੍ਹਾਂ ਕਰਮ ਕਾਂਡਾਂ ਚੋਂ ਸਾਨੂੰ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਕੱਢਿਆ ਸੀ, ਅਸੀਂ ਉੱਥੇ ਹੀ ਫੇਰ ਫਸ ਗਏ। ਤੁਸੀਂ ਆ ਦੇਖਿਆ ਹੋਊਗਾ, 5-5 ਕਿਲੋ ਰਸਗੁੱਲਿਆਂ ਦੇ ਡੱਬੇ, ਰੁਮਾਲੇ ਚਾੜ੍ਹ ਕੇ ਪਤਾ ਨਹੀਂ ਆਪਾਂ ਕੀ ਸਾਬਤ ਕਰ ਰਹੇ ਹਾਂ। ਉਹੀ ਕਿਸੇ ਗਰੀਬ ਨੂੰ ਵੀ ਸੂਟ ਸਮਾ ਕੇ ਦੇ ਸਕਦੇ ਹਾਂ। ਚਲੋ ਨਹੀਂ ਹੋ ਦੂਸਰੇ ਬਹੁਤ ਗੁਰਦੁਆਰਾ ਕਮੇਟੀ ਨੇ ਬਹੁਤ ਵਾਰੀ ਇਹ ਅਪੀਲਾਂ ਕੀਤੀਆਂ, ਬੇਨਤੀਆਂ ਕੀਤੀਆਂ, ਪਰ ਜਨਤਾ ਕਿੱਥੇ ਆਖੇ ਲੱਗਦੀ ਆ। ਨਹੀਂ ਚਲੋ ਸੁੱਕੇ ਮੇਵੇ ਆ, ਉਹ ਕਿਤੇ ਕਿਤੇ ਫੂਡ ਬੈਂਕ ਦੇ ਜਾਂ ਹੋਰ ਕਿਤੇ ਕੰਮ ਆ ਸਕਦੇ ਆ। ਸੋ ਇੱਕ ਕੁਲਦੀਪ ਮਾਣਕ ਜੀ ਦਾ ਗੀਤ ਹੁੰਦਾ ਸੀਗਾ, ਗੁਰੂ ਨਾਨਕ ਨਾਲ ਦੱਸੋ ਭਲਾ ਕਿਹੜਾ ਇਨਕਲਾਬੀ ਸੀ, ਵੱਡਾ ਇਨਕਲਾਬੀ ਸੀ। ਮੈਂ ਬੜੀ ਸਰਚ ਕੀਤੀ, ਮੈਨੂੰ ਮਿਲਿਆ ਨਹੀਂ। ਸੈਂਬੀ ਸਾਹਿਬ ਨੂੰ ਕਿਤੇ ਮਿਲੇ ਤਾਂ ਸ਼ਾਇਦ ਸੁਣਿਆ ਹੋਊਗਾ। ਤੇ ਉਹ ਪਤਾ ਨਹੀਂ ਕਿਹੜੇ ਲੇਖਕ ਨੇ ਲਿਖਿਆ ਸੀ,
ਸ਼ਾਇਦ ਨਿੱਕਾ ਸਿੰਘ ਦਾ।
ਬਿਲਕੁਲ ਉਹ ਗੱਲ ਸਹੀ ਸੀ, ਕਿਉਂਕਿ ਹੁਣ ਆਪਾਂ ਕਹਿ ਦਿੰਦੇ ਕਈ ਵਾਰੀ ਮੰਗਲ ਪਾਂਡੇ ਦੇਸ਼ ਦੀ ਆਜ਼ਾਦੀ ਦਾ ਪਹਿਲਾ ਸ਼ਹੀਦ ਸੀ, ਤੇ ਪਹਿਲੋਂ ਹਿੰਦੁਸਤਾਨ ਕਿਹੜਾ ਆਜ਼ਾਦ ਸੀਗਾ? ਪਹਿਲੋਂ ਮੁਗਲਾਂ ਦੇ ਥੱਲੇ ਸੀ। ਉਹਨਾਂ ਤੋਂ ਮਿਸਲਾਂ ਨੇ ਪੰਜਾਬ ਲੈ ਲਿਆ ਤੇ ਮਗਰੋਂ ਮਹਾਰਾਜਾ ਰਣਜੀਤ ਸਿੰਘ ਨੇ ਮਿਸਲਾਂ ਇਕੱਤਰ ਕਰਕੇ ਕੁਝ ਦਬਾ ਕੇ ਉਹ ਆਪਣਾ ਰਾਜ ਸਥਾਪਿਤ ਕੀਤਾ। ਬਾਕੀ ਹਿੰਦੁਸਤਾਨ 'ਚ ਮੁਗਲਾਂ ਦਾ ਰਿਹਾ, ਮੁਗਲਾਂ ਤੋਂ ਸਿੱਧਾ ਗੋਰਿਆਂ ਨੇ ਲੈ ਲਿਆ। 1526 ਦੇ ਵਿੱਚ ਬਾਬਰ ਇੱਥੇ ਆਇਆ ਤੇ ਜਿਹੜੀਆਂ ਸਤਰਾਂ ਬਾਬਾ ਜੀ ਨੇ ਲਿਖੀਆਂ ਉਸ ਵੇਲੇ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਸੀਗੀ। ਤੇ ਉਹ ਵੱਖਰੀ ਗੱਲ ਆ, ਅਸੀਂ ਉਸ ਜਾਤ ਪਾਤ ਦੇ ਵਿੱਚੋਂ ਜਿਨ੍ਹਾਂ ਦਾ ਉਹਨਾਂ ਨੇ ਖੰਡਨ ਕੀਤਾ ਸੀ, ਜਿਨ੍ਹਾਂ ਕੀ ਕਹਿ ਸਕਦੇ ਆ ਕਰਮਕਾਂਡਾਂ ਦਾ ਖੰਡਨ ਕੀਤਾ ਸੀ, ਅਸੀਂ 500 ਸਾਲ ਵੀ ਬਾਅਦ ਵੀ ਉੱਥੇ ਖੜੇ ਆ। ਸੋ ਇੰਨਾ ਕੁਝ ਕਹਿੰਦਾ ਹੋਇਆ ਸਾਨੂੰ ਫੇਰ ਵੀ ਪ੍ਰਾਊਡ ਆ, ਜਿਹੜੀ ਸਾਡੀ ਲਿਖਾਰੀ ਸਭਾ ਕਾਫੀ ਜਾਗਰੂਕ ਆ, ਪਰ ਚਲੋ ਜਿਹੜੀ ਬਹੁਤੀ ਭੀੜ ਆ ਉਹ ਹਲੇ ਉੱਥੇ ਹੀ ਖੜੋਤੀ ਆ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਧੰਨਵਾਦ।
ਏਕ ਘੜੀ ਨਾ ਮਿਲਤੇ ਤੋ ਕਲਜੁਗ ਹੋਤਾ, ਅਬ ਕਬ ਮਿਲਿਓ ਪ੍ਰਿਯ ਤੁਧ ਭਗਵੰਤਾ। ਮੋਹਿ ਰੈਣ ਨਾ ਵਿਹਾਵੇ, ਚੈਨ ਨਾ ਆਵੇ, ਬਿਨ ਦੇਖੇ ਗੁਰੂ ਦਰਬਾਰ ਜੀਓ। ਹਉ ਘੋਲੀ ਜਿਉ ਘੋਲ ਘੁਮਾਈ, ਮੇਰੇ ਸੱਜਣ ਮੀਤ ਮੁਰਾਰੇ ਜੀਓ, ਮੇਰੇ ਸੱਜਣ ਮੀਤ ਮੁਰਾਰੇ ਜੀਓ। ਗੁਰੂ ਕਿੱਥੋਂ ਲੱਭੇਗਾ, ਗੁਰੂ ਕਿੱਥੋਂ ਲੱਭੇਗਾ? ਧੰਨਵਾਦ ਜੀ।
ਗੀਬਤ ਕਰਨੀ ਤੇ ਬੇਗਾਨੜੀ ਇਤਾਅਤ ਔਗਣ, ਸੱਤੇ ਆਦਮੀਏ ਗੁਨਾਹਗਾਰ ਹੁੰਦੇ।
ਚੋਰ ਕਿਰਤਘਨ ਚੁਗਲ ਮਕਾਰ ਝੂਠਾ, ਲੂਤੇ ਲਾਵੜੀ ਤੇ ਜ਼ਾਨੀ ਨਾ ਯਾਰ ਹੁੰਦੇ।
ਪੰਜਾਬੀ ਲਿਖਾਰੀ ਸਭਾ ਦੀ ਨਵੰਬਰ ਮਹੀਨੇ ਦੀ ਇਕੱਤਰਤਾ ਵਿੱਚ ਆਪਣੇ ਜ਼ਰੂਰੀ ਕੰਮ ਧੰਦਿਆਂ ਨੂੰ ਛੱਡ ਕੇ, ਕਬੀਲਦਾਰੀ ਦੇ ਕੰਮਾਂ ਨੂੰ ਛੱਡ ਕੇ ਤੁਸੀਂ ਪਹੁੰਚੇ ਆ। ਤੁਹਾਡੇ ਇੱਕ ਇੱਕ ਕਦਮ ਦਾ ਮੈਂ ਬਹੁਤ ਸਤਿਕਾਰ ਕਰਦਾ। ਤੁਸੀਂ ਹਮੇਸ਼ਾ ਦੀ ਤਰ੍ਹਾਂ ਉਸਾਰੂ ਤੇ ਸੁਚਾਰੂ ਰੂਪ ਵਿੱਚ ਭਾਗ ਲੈ ਕੇ ਸਭਾ ਨੂੰ, ਪੰਜਾਬੀ ਮਾਂ ਬੋਲੀ ਨੂੰ ਹੋਰ ਅਮੀਰੀ ਬਖਸ਼ੀ ਹੈ, ਉਹਦੇ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਸਿੱਖਾਂ ਦੇ ਪਹਿਲੇ ਗੁਰੂ, ਸਭਨਾਂ ਦੇ ਗੁਰੂ, ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀਆਂ ਆਪ ਸਭਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਕੈਲਗਰੀ ਦੀ ਸਮੁੱਚੀ ਕਾਰਜਕਾਰਨੀ ਕਮੇਟੀ ਵੱਲੋਂ, ਸਮੂਹ ਮੈਂਬਰਾਂ ਵੱਲੋਂ ਮੈਂ ਸ਼ਿਵਾਲਿਕ ਟੀਵੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਹਰ ਮਹੀਨੇ ਬਹੁਤ ਹੀ ਵਧੀਆ ਕਵਰੇਜ ਕਰਦੇ ਆ।
ਪੰਜਾਬੀ ਲਿਖਾਰੀ ਸਭਾ ਕੈਲਗਰੀ ਦੀ ਮਹੀਨਾਵਾਰ ਮੀਟਿੰਗ ਅੱਜ ਕੋਸੋ ਹਾਲ ਦੇ ਵਿੱਚ ਹੋਈ। ਪੰਜਾਬੀ ਲਿਖਾਰੀ ਸਭਾ ਦੀ ਨਵੀਂ ਚੁਣੀ ਗਈ ਟੀਮ ਦੇ ਵਿੱਚ ਜਿੱਥੇ ਰਣਜੀਤ ਸਿੰਘ ਪ੍ਰਧਾਨ ਨੇ, ਉੱਥੇ ਆਪਣੇ ਲੇਖਕ ਨੇ, ਇਹਨਾਂ ਨੇ ਕਹਾਣੀਆਂ ਤੇ ਵਾਰਤਕ ਦੀਆਂ ਕਿਤਾਬਾਂ ਵੀ ਲਿਖੀਆਂ, ਦਵਿੰਦਰ ਮਲਹਾਂਸ ਜੀ, ਜਿਹੜੇ ਅਗਲੇ 2 ਸਾਲਾਂ ਵਾਸਤੇ ਪੰਜਾਬੀ ਲਿਖਾਰੀ ਸਭਾ ਕੈਲਗਰੀ ਦੇ ਜਨਰਲ ਸਕੱਤਰ ਚੁਣੇ ਗਏ ਆ। ਸਰਬਸੰਮਤੀ ਨਾਲ ਚੋਣ ਹੋਈ ਤੇ ਸਾਡੇ ਨਾਲ ਮੌਜੂਦ ਨੇ ਅੱਜ, ਕਰਦੇ ਹਾਂ ਇਹਨਾਂ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਭੰਗੂ ਸਾਹਿਬ। ਅੱਜ ਪੰਜਾਬੀ ਲਿਖਾਰੀ ਸਭਾ ਦੀ ਨਵੰਬਰ ਦੀ ਮੀਟਿੰਗ ਸੀਗੀ, ਜੋ ਬਹੁਤ ਸਫਲਤਾਪੂਰਵਕ ਨੇਪਰੇ ਚੜ੍ਹੀ ਤੇ ਸਾਰੇ ਵਿਦਵਾਨਾਂ ਨੇ ਬਹੁਤ ਵਧੀਆ ਵਿਚਾਰ ਦਿੱਤੇ ਗੁਰੂ ਨਾਨਕ ਸਾਹਿਬ ਤੇ, ਤੇ ਕਰਤਾਰ ਸਿੰਘ ਸਰਾਭਾ ਤੇ। ਆਪਣੇ ਸਾਰਿਆਂ ਨੇ ਗੱਲਾਂ ਬਾਤਾਂ ਕੀਤੀਆਂ ਤੇ ਬਹੁਤ ਸੋਹਣਾ ਪ੍ਰੋਗਰਾਮ ਰਿਹਾ। ਅਸੀਂ ਧੰਨਵਾਦ ਕਰਦੇ ਹਾਂ ਆਪਣੇ ਤੁਹਾਡੇ ਟੀਵੀ ਦਾ, ਜਿਹੜਾ ਤੁਸੀਂ ਹਮੇਸ਼ਾ ਹੀ ਸਾਡਾ ਵੱਧ ਚੜ੍ਹ ਕੇ ਜਿਹੜਾ ਕਵਰੇਜ ਕਰਦੇ ਹੈਗੇ ਹੋ ਸਾਰਾ ਪ੍ਰੋਗਰਾਮ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਮਿਹਰਬਾਨੀ ਮਲਹਾਂਸ ਸਾਹਿਬ। ਅੱਜ ਦੀ ਪੰਜਾਬੀ ਲਿਖਾਰੀ ਸਭਾ ਦੀ ਮਹੀਨਾਵਾਰ ਮੀਟਿੰਗ ਦੇ ਵਿੱਚ ਮੈਡਮ ਰਜਿੰਦਰ ਕੌਰ ਚੋਕਾ, ਜਿਹੜੇ ਕੈਨੇਡਾ ਵਿੱਚ ਮੂਲ ਵਾਸੀਆਂ ਦੀ ਗਾਥਾ ਕਿਤਾਬ ਇਹਨਾਂ ਦੀ ਪਿਛਲੇ ਸਮੇਂ ਦੇ ਵਿੱਚ ਰਿਲੀਜ਼ ਕੀਤੀ ਗਈ ਆ, ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸ਼ਿਵਾਲਿਕ ਟੀਵੀ ਤੇ ਤੁਹਾਡਾ ਸਵਾਗਤ ਹੈ।
ਹਾਂ ਜੀ, ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਤੁਸੀਂ ਵੀ ਮੈਨੂੰ ਆਪਣੇ ਸ਼ਿਵਾਲਿਕ ਦੇ ਉਹਦੇ ਵਿੱਚ ਮੈਨੂੰ ਹਾਜ਼ਰ ਹੋਣ ਦਾ ਮੌਕਾ ਦਿੱਤਾ ਔਰ ਮੇਰੇ ਨਾਲ ਗੱਲਬਾਤ ਕਰਨ ਦੀ ਤੁਸੀਂ ਜਿਹੜੀ ਗੱਲ ਕੀਤੀ ਹੈ, ਮੈਂ ਉਹ ਤੁਹਾਨੂੰ ਜਵਾਬ ਦਊਂਗਾ, ਦੱਸ ਦੇ।
ਮੈਡਮ, ਅੱਜ ਦੀ ਜਿਹੜੀ ਪੰਜਾਬੀ ਲਿਖਾਰੀ ਸਭਾ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਵੱਖ-ਵੱਖ ਵਿਦਵਾਨਾਂ ਵੱਲੋਂ, ਸਾਹਿਤਕਾਰਾਂ ਵੱਲੋਂ ਵਿਚਾਰ ਪੇਸ਼ ਕੀਤੇ ਤੇ ਆਪੋ ਆਪਣੀਆਂ ਰਚਨਾਵਾਂ ਵੀ ਪੇਸ਼ ਕੀਤੀਆਂ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ ਜੀ, ਮੇਰੀ ਇਹ ਜਿਹੜੀ ਇੱਕ ਪੰਜਾਬੀ ਲਿਖਾਰੀ ਸਭਾ ਦਾ ਜਿਹੜੀ ਮਹੀਨਾਵਾਰ ਮੀਟਿੰਗ ਹੁੰਦੀ ਆ, ਵੈਸੇ ਇਹ ਬਹੁਤ ਖੁਸ਼ੀ ਦੀ ਗੱਲ ਆ ਕਿ ਪ੍ਰਵਾਸ ਕਰਕੇ ਵੀ ਅਸੀਂ ਇੱਥੇ ਆਣ ਕੇ ਜਿਹੜੇ ਸਾਡੇ ਸੰਸਥਾਵਾਂ ਬਣੀਆਂ ਆ, ਉਹਦੇ ਵਿੱਚ ਆਣ ਕੇ ਜਿਹੜੇ ਦਿਨ ਹੁੰਦੇ ਆ, ਹਰ ਜਿਹੜਾ ਦਿਨ ਆ ਇੱਥੇ ਆਣ ਕੇ ਮਨਾਉਂਦੇ ਆ। ਮਨਾਉਣ ਦੇ ਨਾਲ ਜਿਹੜੇ ਸਾਥੀ ਵਿੱਚ ਆਉਂਦੇ ਆ, ਆਡੀਅੰਸ ਜਿਹੜੇ ਸੁਣਨ ਵਾਲੇ ਆਉਂਦੇ, ਬੋਲਣ ਵਾਲੇ ਆਉਂਦੇ, ਉਹ ਆਪਣੇ ਆਪਣੇ ਵਿਚਾਰਾਂ ਦੇ ਨਾਲ ਸਾਂਝ ਪਾਉਂਦੇ ਆ, ਕੁਛ ਜਾਣਕਾਰੀ ਦਿੰਦੇ ਆ, ਕੁਛ ਜਾਣਕਾਰੀ ਲੈਂਦੇ ਆ। ਇਹ ਇੱਕ ਬਹੁਤ ਚੰਗੀ ਜਿਹੜੀ ਗੱਲ ਆ, ਇਹ ਜਿਹੜੀ ਸਭਾ ਵੱਲੋਂ ਕੀਤੀ ਜਾ ਰਹੀ ਆ।
ਤੁਹਾਨੂੰ ਮੈਡਮ ਸਾਡੇ Shivalik TV Channel ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੇਖਿਆ ਜਾ ਰਿਹਾ।
ਹਾਂਜੀ।
ਤੁਸੀਂ ਆਪਣੀ ਵੱਲੋਂ ਆਵਾਮ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ ਜੀ, ਮੈਂ ਤਾਂ ਇਹ ਆਵਾਮ ਨੂੰ ਕਹੂੰਗੀ ਵੀ ਜਿੰਨੀ ਦੇਰ ਮਤਲਬ, ਕਿਉਂਕਿ ਮਤਲਬ ਜਿਹੜੇ ਵਿਦਵਾਨ ਸਾਡੇ ਸੀ ਫਿਲਾਸਫਰ, ਉਹਨਾਂ ਨੇ ਵੀ ਕਿਹਾ ਆ ਵੀ ਤੁਸੀਂ ਵਿਹਲੇ ਨਹੀਂ ਬਹਿਣਾ। ਜਦੋਂ ਤੁਹਾਡਾ ਟਾਈਮ ਵਿਹਲਾ ਹੁੰਦਾ ਆ, ਤੁਸੀਂ ਕੋਈ ਨਾ ਕੋਈ ਕਿਤਾਬ ਪੜ੍ਹਨੀ ਆ, ਕਿਤਾਬ ਪੜ੍ਹੋ। ਤੇ ਇੱਦਾਂ ਦੀਆਂ ਸੰਸਥਾਵਾਂ ਆ ਜਿਹੜੀਆਂ ਸਾਹਿਤਕਾਰਾਂ ਦੀਆਂ ਮੀਟਿੰਗਾਂ ਹੁੰਦੀਆਂ ਆ, ਉੱਥੇ ਜਾਵੋ, ਕਿਉਂਕਿ ਤੁਸੀਂ ਆਪਣੇ ਆਪ ਨੂੰ ਨਾ ਸਮਝੋ ਵੀ ਮੈਂ ਬਹੁਤ ਲਾਇਕ ਹਾਂ। ਸਾਤੋਂ ਵੱਧ ਲਾਇਕ ਜਿਹੜੇ ਉੱਥੇ ਬੰਦੇ ਬੈਠੇ ਹੁੰਦੇ ਆ, ਸਾਥੀ ਬੈਠੇ ਹੁੰਦੇ ਆ, ਉਹਨਾਂ ਦੇ ਵਿਚਾਰ ਸੁਣੋ, ਉਹਨਾਂ ਦੇ ਵਿਚਾਰ ਸੁਣ ਕੇ ਗ੍ਰਹਿਣ ਕਰੋ ਤੇ ਜਿਹੜੇ ਆਪਣੇ ਵਿਚਾਰ ਆ ਉਹ ਵੀ ਲੋਕਾਂ ਦੇ ਵਿੱਚ ਤੁਸੀਂ ਵਿਚਾਰ ਕਰੋ, ਤਾਂ ਹੀ ਅਸੀਂ ਅੱਗੇ ਵਧ ਸਕਦੇ ਹਾਂ। ਕਿਉਂਕਿ ਸਾਨੂੰ ਲੋਕਾਂ ਦੇ ਵਿੱਚ ਵਿਚਰਨਾ ਚਾਹੀਦਾ ਆ, ਲੋਕਾਂ ਦੇ ਦੁੱਖਾਂ ਦੇ ਵਿੱਚ, ਸਾਂਝਾਂ ਦੇ ਵਿੱਚ, ਉਹਨਾਂ ਦੇ ਮਤਲਬ ਹਰ ਵਿੱਚ ਸਾਂਝ ਜਿਹੜੀ ਸਾਨੂੰ ਪਾਉਣੀ ਚਾਹੀਦੀ ਆ, ਤਾਂ ਹੀ ਅਸੀਂ ਅੱਗੇ ਵਧ ਸਕਾਂਗੇ। ਜੇ ਤੁਹਾਡੇ ਕੋਲ ਨੌਲੇਜ ਹੈਗੀ ਆ, ਉਹ ਤਾਂ ਹੀ ਦੂਸਰੇ ਤੱਕ ਪਹੁੰਚ ਸਕੂਗੀ ਜੇ ਤੁਸੀਂ ਇਹੋ ਜਿਹੀਆਂ ਸੰਸਥਾਵਾਂ ਦੇ ਵਿੱਚ ਆਣ ਕੇ ਆਪਣੇ ਵਿਚਾਰ ਰੱਖੋਗੇ ਤੇ ਦੂਸਰੇ ਸਾਥੀਆਂ ਦੇ ਵੀ ਸੁਣੋਗੇ ਤਾਂ।
ਬਹੁਤ ਬਹੁਤ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਚੰਗਾ ਤੁਸੀਂ ਜਿਹੜਾ ਮੇਰੇ ਨਾਲ ਗੱਲਬਾਤ ਕੀਤੀ ਆ। ਮੈਂ ਤੁਹਾਡਾ ਤਹਿ ਦਿਲੋਂ ਮਤਲਬ ਜਿਹੜਾ ਧੰਨਵਾਦ ਕਰਦੀ ਹਾਂ। ਸਤਿ ਸ਼੍ਰੀ ਅਕਾਲ ਜੀ।
Thank you.